ਅਗਰ ਵਿਧਾਨ ਨੂੰ ਲਾਗੂ ਕੀਤਾ ਹੁੰਦਾ, ਨਾ ਬੇਕਾਰੀ ਰਹਿਣੀ ਸੀ, ਨਾ ਭਿੰਨ ਭੇਦ ਰਹਿਣਾ, ਕਿਉਂਕਿ ਵਿਧਾਨ ਇਹ ਕਹਿੰਦਾ ਵੀ ਜਾਤ, ਧਰਮ, ਲਿੰਗ, ਕਿੱਥੇ ਪੈਦਾ ਹੋਏ ਆ, ਇਹਦੇ ਬਣਾ ਤੇ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾ ਸਕਦਾ। ਇਹ ਫੰਡਾਮੈਂਟਲ ਰਾਈਟ ਹੈ।
ਜਿੰਨੇ ਵੀ ਇਹ ਭਾਰਤ ਵਿੱਚ ਦਲਿਤ ਲੋਕ ਰਹਿ ਰਹੇ ਆ, ਸੰਨ ਸੰਤਾਲੀ ਦੀ ਗੱਲ ਕਰੀਏ ਤੇ ਅਸੀਂ ਆਜ਼ਾਦ ਦੇਸ਼ ਦੇ ਗੁਲਾਮ ਲੋਕ ਆ।
ਹੁਣ ਸਾਡੇ ਦੇਖੋ, ਪੰਜਾਬ ਬਾਦਲ ਸਾਹਿਬ ਲੈਂਡਲੋਰਡ, ਹਿਮਾਚਲ ਦਾ ਮੁੱਖ ਮੰਤਰੀ ਲੈਂਡਲੋਰਡ, ਰਾਜਸਥਾਨ ਦੀ ਵਸੁੰਧਰਾ ਸਾਡੇ ਲੈਂਡਲੋਰਡ, ਇਹ ਸਾਰੇ ਦਾ ਲੈਂਡਲੋਰਡ ਆ, ਅਸੀਂ ਆ ਸੀਰੀ ਜਿਹੜੇ।
ਪੰਜਾਬ ਸਰਕਾਰ ਮੁਰਦਾਬਾਦ।
ਹੁਣ ਜੇ ਨਵੀਆਂ ਪਾਰਟੀਆਂ ਵੀ ਉਹ ਆ ਰਹੀਆਂ ਨੇ ਤੇ ਉਹ ਕਿਸਾਨਾਂ ਦਾ ਏਜੰਡਾ ਅਲੱਗ, ਦਲਿਤਾਂ ਦਾ ਏਜੰਡਾ ਅਲੱਗ, ਨੌਜਵਾਨਾਂ ਦਾ ਏਜੰਡਾ ਅਲੱਗ।
ਦੋ ਹਜ਼ਾਰ ਸੋਲਾਂ ਭਾਰਤੀ ਸੰਵਿਧਾਨ ਦੇ ਪਿਤਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਇੱਕ ਸੌ ਪੱਚੀਵੀਂ ਜਯੰਤੀ ਦਾ ਸਾਲ। ਅੰਬੇਦਕਰ ਨੇ ਨਾ ਸਿਰਫ ਭਾਰਤੀ ਸੰਵਿਧਾਨ ਦੀ ਰਚਨਾ ਕੀਤੀ, ਬਲਕਿ ਭਾਰਤੀ ਸਮਾਜ ਦੇ ਦੱਬੇ ਕੁਚਲੇ ਤੇ ਪਛੜੇ ਵਰਗ ਦੀ ਆਵਾਜ਼ ਵੀ ਬਣੇ, ਤੇ ਇਹ ਵਰਗ ਸੀ ਦਲਿਤ ਲੋਕਾਂ ਦਾ। ਪਰ ਅੰਬੇਦਕਰ ਦੀ ਦੂਰ ਅੰਦੇਸ਼ੀ ਦੇ ਬਾਵਜੂਦ ਵੀ ਜ਼ਿਆਦਾਤਰ ਦਲਿਤਾਂ ਦੇ ਲਈ ਸਮਾਨਤਾ ਅੱਜ ਵੀ ਇੱਕ ਸੁਪਨੇ ਦੇ ਵਾਂਗ ਹੈ। ਆਰਥਿਕ, ਸਮਾਜਿਕ ਤੇ ਸਿਆਸੀ ਪੱਧਰ ਤੇ ਦਲਿਤ ਅੱਜ ਵੀ ਸੰਘਰਸ਼ ਕਰ ਰਹੇ ਨੇ ਤੇ ਸਿਆਸਤਦਾਨ ਵੀ ਉਹਨਾਂ ਨੂੰ ਵੋਟ ਬੈਂਕ ਤੋਂ ਬਾਅਦ ਹੋਰ ਕੁਝ ਨਹੀਂ ਸਮਝਦੇ। ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਪੂਰੇ ਦੇਸ਼ ਦੇ ਮੁਕਾਬਲੇ ਦਲਿਤਾਂ ਦੀ ਸਭ ਤੋਂ ਵੱਡੀ ਆਬਾਦੀ ਵਸਦੀ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਮੁਤਾਬਕ ਦਲਿਤ ਪੰਜਾਬ ਦੀ ਆਬਾਦੀ ਦਾ ਕਰੀਬ ਬੱਤੀ ਫੀਸਦ ਨੇ। ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਮੌਸਮ ਨੇੜੇ ਹੈ, ਸੋ ਸਿਆਸੀ ਪਾਰਟੀਆਂ ਦਲਿਤਾਂ ਨੂੰ ਭਰਮਾਉਣ ਦੇ ਲਈ ਪੂਰੇ ਹੱਥਕੰਡੇ ਵਰਤਣ ਲੱਗੀਆਂ ਨੇ। ਬੀਜੇਪੀ ਨੇ ਦਲਿਤ ਆਗੂ ਵਿਜੇ ਸਾਂਪਲਾ ਨੂੰ ਪਹਿਲਾਂ ਕੇਂਦਰੀ ਰਾਜ ਮੰਤਰੀ ਦਾ ਦਰਜਾ ਦਿੱਤਾ ਤੇ ਫਿਰ ਪੰਜਾਬ ਬੀਜੇਪੀ ਦੀ ਕਮਾਨ ਸੰਭਾਲ ਦਿੱਤੀ।
ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਵਿਧਾਇਕ ਦਲ ਦਾ ਨੇਤਾ ਬਣਾ ਕੇ ਦਲਿਤ ਕਾਰਡ ਖੇਡਿਆ। ਉੱਥੇ ਹੀ ਅਕਾਲੀ ਦਲ ਨੇ ਆਪਣੀਆਂ ਕਈ ਸਕੀਮਾਂ ਦੇ ਨਾਂ ਦਲਿਤਾਂ ਦੇ ਮੋਹਰੀ ਆਗੂਆਂ ਦੇ ਨਾਂ ਉੱਤੇ ਚਲਾ ਕੇ ਦਲਿਤ ਵੋਟਰਾਂ ਨੂੰ ਕੈਸ਼ ਕਰਨ ਦਾ ਦਾਅ ਖੇਡਿਆ। ਆਮ ਆਦਮੀ ਪਾਰਟੀ ਸੂਬੇ ਦੀ ਸਿਆਸਤ ਵਿੱਚ ਨਵੀਂ ਹੈ, ਪਰ ਦਲਿਤ ਵੋਟ ਬੈਂਕ ਨੂੰ ਆਪਣੇ ਵੱਲ ਕਰਨ ਲਈ ਉਹ ਵੀ ਹਰ ਹੀਲਾ ਵਰਤ ਰਹੇ ਨੇ, ਕਿਉਂਕਿ ਸਭ ਜਾਣਦੇ ਨੇ ਕਿ ਹਰ ਵਾਰ ਦੀ ਤਰ੍ਹਾਂ ਦਲਿਤ ਸੂਬੇ ਦੇ ਵਿੱਚ ਨਵੀਂ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰਨਗੇ। ਨਵੇਂ ਚੋਣ ਹਾਲਾਤਾਂ ਵਿੱਚ ਪੰਜਾਬ ਦੇ ਦਲਿਤਾਂ ਦੀ ਭੂਮਿਕਾ ਕੀ ਰਹੇਗੀ? ਪੰਜਾਬ ਦੀ ਸਿਆਸਤ ਵਿੱਚ ਦਲਿਤ ਅੱਜ ਕਿੱਥੇ ਖੜੇ ਨੇ? ਉਹਨਾਂ ਦੇ ਆਰਥਿਕ, ਸਮਾਜਿਕ ਤੇ ਸਿਆਸੀ ਹਾਲਾਤ ਕੀ ਨੇ ਤੇ ਇਹਨਾਂ ਹਾਲਾਤਾਂ ਦਾ ਦੋ ਹਜ਼ਾਰ ਸਤਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੇ ਕੀ ਪ੍ਰਭਾਵ ਪਵੇਗਾ? A B P ਸਾਂਝਾ ਨੇ ਇਸ ਦੀ ਪੜਤਾਲ ਕੀਤੀ। ਦਲਿਤ ਪੰਜਾਬ ਦੀ ਆਬਾਦੀ ਦਾ ਕਰੀਬ ਬੱਤੀ ਫੀਸਦ ਨੇ, ਯਾਨੀ ਕਰੀਬ ਅਠਾਸੀ ਇਸ਼ਾਰੀਆ ਸੱਠ ਲੱਖ, ਜਿਨ੍ਹਾਂ ਦੇ ਵਿੱਚੋਂ ਤਿਹੱਤਰ ਇਸ਼ਾਰੀਆ ਤੇਤੀ ਫੀਸਦ ਆਬਾਦੀ ਪਿੰਡਾਂ ਦੇ ਵਿੱਚ, ਜਦਕਿ ਛੱਬੀ ਇਸ਼ਾਰੀਆ ਸਤਾਹਠ ਫੀਸਦ ਸ਼ਹਿਰੀ ਖੇਤਰਾਂ ਵਿੱਚ ਰਹਿੰਦੀ ਹੈ। ਪੰਜਾਬ ਦੀਆਂ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਚੌਂਤੀ ਸੀਟਾਂ ਰਿਜ਼ਰਵ ਨੇ, ਪਰ ਇਹ ਭਾਈਚਾਰਾ ਅੱਗੇ ਕਈ ਹੋਰ ਵਰਗਾਂ ਦੇ ਵਿੱਚ ਵੰਡਿਆ ਹੋਇਆ ਹੈ, ਜਿਵੇਂ ਕਿ ਰਵਿਦਾਸੀਏ, ਭਗਤ ਤੇ ਬਾਲਮੀਕ। ਇਹੀ ਵਜ੍ਹਾ ਰਹੀ ਕਿ ਦਲਿਤ ਪੰਜਾਬ ਦੀ ਸਿਆਸਤ ਵਿੱਚ ਪਿਛੜੇ ਰਹੇ ਤੇ ਉਹਨਾਂ ਨੂੰ ਕੋਈ ਵੱਡੀ ਸਿਆਸੀ ਭੂਮਿਕਾ ਨਹੀਂ ਮਿਲੀ।
There is division, ਔਰ ਇਹਨਾਂ ਦੇ ਵਿੱਚ ਇੰਨੀ ਖਤਰਨਾਕ ਡਿਵੀਜ਼ਨ ਹੈ। ਤੱਲਣ ਕਾਂਡ ਹੋਇਆ ਸੀਗਾ, ਤੱਲਣ ਕਾਂਡ ਦੇ ਵਿੱਚ ਜੱਟ ਕਿਸਾਨਾਂ ਵੱਲੋਂ ਦਲਿਤਾਂ ਦਾ ਬਾਈਕਾਟ ਕਰ ਦਿੱਤਾ ਗਿਆ ਸੀ। ਬੜਾ ਲੰਬਾ ਯੂ ਐਨ ਓ ਤੱਕ, ਪਤਾ ਨਹੀਂ ਕਿੱਥੇ ਕਿੱਥੇ ਤੱਕ ਉਹਦੇ ਚਰਚੇ ਹੋਏ ਸੀ। ਇਸ ਬੂਟਾ ਮੰਡੀ ਦੇ ਵਿੱਚ ਬਹੁਤ ਵੱਡਾ ਸੰਘਰਸ਼ ਰਵਿਦਾਸੀਆ ਭਾਈਚਾਰਾ ਕਰ ਰਿਹਾ ਸੀ। ਗੋਲੀ ਵੀ ਚੱਲੀ, ਬੰਦਿਆਂ ਦੀ ਡੈਥ ਵੀ ਹੋਈ, ਪੁਲਿਸ ਜ਼ਬਰ ਵੀ ਹੋਇਆ, ਪਰ ਨਾਲ ਹੀ ਬਿਲਕੁਲ ਕੰਧ ਓਹਲੇ ਪ੍ਰਦੇਸ਼ ਵਾਲੀ ਆ, ਨਾਲ ਹੀ ਕਬੀਰ ਪੰਥੀ ਭਾਈਚਾਰਾ ਸੀ। ਕੋਈ ਉਹਨਾਂ ਦੀ ਹਮਾਇਤ ਤੇ ਕੋਈ ਹਾਅ ਦਾ ਨਾਰਾ ਮਾਰਨ ਵਾਸਤੇ ਨਹੀਂ ਸੀ ਆਇਆ ਉਸ ਵੇਲੇ। ਇੰਨੀ ਇੰਨੀ ਪਰਪੱਕਤਾ ਦੇ ਨਾਲ ਡਿਵੀਜ਼ਨ ਹੈ।
ਜਿਹੜੀਆਂ ਬੁਨਿਆਦੀ ਗੱਲਾਂ ਵਿਧਾਨ ਕਹਿੰਦਾ ਉਹ ਕਰਦੇ ਨਹੀਂ, ਔਰ ਉਹਦੇ ਵਿੱਚ ਸਭ ਨਾਲੋਂ ਬੜੀ ਰੁਕਾਵਟ ਹੈ ਫਿਰਕੇ, ਫਿਰਕੇ, ਜਾਤ ਪਾਤ ਔਰ ਫਿਰਕੇ। ਯਾਨੀ ਸ਼ਡਿਊਲਡ ਕਾਸਟ ਲੋਕ ਸਭ ਨਾਲੋਂ ਜ਼ਿਆਦਾ ਜਾਤ ਪਾਤ ਦੇ ਜ਼ੁਲਮ ਦਾ ਸ਼ਿਕਾਰ ਹੈ। ਇਹ ਆਪੇ ਜਾਤ ਪਾਤ ਕਰਦੇ ਆ।
ਪੰਜਾਬ ਦੇ ਵਿੱਚ ਦਲਿਤਾਂ ਦੀ ਸਿਆਸੀ ਸਥਿਤੀ ਜਾਣਨ ਲਈ ਉਹਨਾਂ ਦੇ ਆਰਥਿਕ ਤੇ ਸਮਾਜਿਕ ਹਾਲਾਤਾਂ ਬਾਰੇ ਜਾਣਨਾ ਜ਼ਰੂਰੀ ਹੈ। ਇਸ ਰਿਪੋਰਟ ਦੇ ਵਿੱਚ ਅਸੀਂ ਪੰਜਾਬ ਦੇ ਤਿੰਨਾਂ ਖਿੱਤਿਆਂ ਮਾਝੇ, ਮਾਲਵੇ ਤੇ ਦੁਆਬੇ ਵਿੱਚ ਵਸਦੇ ਦਲਿਤਾਂ ਬਾਰੇ ਗੱਲ ਕਰਾਂਗੇ। ਤਿੰਨਾਂ ਹਲਕਿਆਂ ਦੇ ਦਲਿਤਾਂ ਦੇ ਸੰਘਰਸ਼, ਸਿਆਸਤ ਵਿੱਚ ਭੂਮਿਕਾ ਦੇ ਬਾਰੇ ਜਾਣਾਂਗੇ ਤੇ ਸਿਆਸੀ ਪਾਰਟੀਆਂ ਕਿਵੇਂ ਦਲਿਤ ਵੋਟ ਬੈਂਕ ਦੇ ਵਿੱਚ ਸੰਨ੍ਹ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ।
ਦਲਿਤ ਆਬਾਦੀ ਦਾ ਸਭ ਤੋਂ ਵਧੇਰੇ ਪੰਤਾਲੀ ਫੀਸਦ ਹਿੱਸਾ ਦੁਆਬੇ ਦੇ ਵਿੱਚ ਰਹਿੰਦਾ ਏ। ਦੁਆਬਾ ਬੈਲਟ ਦੇ ਦਲਿਤ ਪੰਜਾਬ ਦੇ ਬਾਕੀ ਇਲਾਕਿਆਂ ਦੇ ਨਾਲੋਂ ਵੱਖ ਨੇ, ਕਿਉਂਕਿ ਇੱਥੇ ਜ਼ਿਆਦਾਤਰ ਪਰਿਵਾਰਾਂ ਦੇ ਵਿੱਚੋਂ ਇੱਕ ਇੱਕ ਮੈਂਬਰ ਐਨ ਆਰ I ਹੈ। ਇਸੇ ਲਈ ਇੱਥੋਂ ਦੇ ਦਲਿਤ ਆਰਥਿਕ ਪੱਖੋਂ ਚੰਗੇ ਨੇ। ਦੁਆਬੇ ਦੀ ਸਿਆਸਤ ਵਿੱਚ ਡੇਰਿਆਂ ਦੀ ਅਹਿਮ ਭੂਮਿਕਾ ਰਹੀ ਹੈ। ਦਲਿਤ ਵੋਟ ਬੈਂਕ ਉੱਤੇ ਵੀ ਸਭ ਤੋਂ ਵਧੇਰੇ ਅਸਰ ਡੇਰਿਆਂ ਦਾ ਹੀ ਰਹਿੰਦਾ ਏ। ਦੁਆਬੇ ਦੇ ਵਿੱਚ ਤੇਈ ਵਿਧਾਨ ਸਭਾ ਸੀਟਾਂ ਨੇ, ਜਿਨ੍ਹਾਂ ਦੇ ਵਿੱਚੋਂ ਅੱਠ ਰਿਜ਼ਰਵ ਨੇ। ਤੇਈ ਦੇ ਵਿੱਚੋਂ ਉੱਨੀ ਸੀਟਾਂ ਨੂੰ ਡੇਰੇ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੇ ਨੇ।
ਦੁਆਬੇ ਦੇ ਦਲਿਤਸ ਦੀ ਹਾਲਤ ਥੋੜੀ ਜਿਹੀ ਬਿਹਤਰ ਆ ਬਾਕੀ ਪੰਜਾਬ ਦੇ ਮੁਕਾਬਲੇ। ਦੁਆਬੇ ਦੇ ਲੋਕ ਕਿਵੇਂ ਮਾਈਗ੍ਰੇਟ ਹੋ ਗਏ, ਕਿਵੇਂ ਆਰਟੀਜ਼ਨ ਲੋਕ ਜਿਹੜੇ ਸੀਗੇ ਉਹਨਾਂ ਨੂੰ ਉਹਨੂੰ ਅਰਬ ਕੰਟਰੀਜ਼ ਦੇ ਵਿੱਚ ਚਲੇ ਗਏ ਜਾਂ ਅਮਰੀਕਾ, ਕੈਨੇਡਾ, ਇੰਗਲੈਂਡ ਬਹੁਤ ਸਾਰੇ ਚਲੇ ਗਏ। ਐਨ ਆਰ ਆਈਜ਼ ਦਾ ਇੱਕ ਟ੍ਰੈਂਡ ਪੂਰੇ ਦੁਆਬੇ ਦੇ ਵਿੱਚ ਹੀ ਆ, ਔਰ ਉਹ ਇਕੱਲਾ ਦਲਿਤਾਂ 'ਚ ਨਹੀਂ ਆ, ਸਾਰਿਆਂ 'ਚ ਹੀ ਆ, ਪਰ ਦਲਿਤ ਵੀ ਉਧਰ ਨੂੰ ਚਲੇ ਗਏ ਤਾਂ ਉਹਨਾਂ ਦੀ ਉਹਨਾਂ ਦੀ ਆਰਥਿਕ ਖੁਸ਼ ਖੁਸ਼ਹਾਲੀ ਹੋਈ।
ਵਿਆਨਾ ਕਾਂਡ ਦੀ ਹਿੰਸਾ ਤੋਂ ਬਾਅਦ ਦੁਆਬਾ ਦੇ ਦਲਿਤਾਂ ਤੇ ਸੋਲਾਂ ਸੌ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਇਹ ਜੁਰਮਾਨਾ ਇਸ ਵਾਰ ਇਸ ਵਿਧਾਨ ਸਭਾ ਚੁਣਾਵ 'ਚ ਇੱਕ ਵੱਡਾ ਮੁੱਦਾ ਬਣੇਗਾ। ਇਸ ਤੋਂ ਇਲਾਵਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਵੀ ਇੱਕ ਵੱਡਾ ਇਸ਼ੂ ਬਣਨ ਜਾ ਰਹੀ ਹੈ, ਕਿਉਂਕਿ ਸੈਂਟਰ ਹਮੇਸ਼ਾ ਕਹਿੰਦਾ ਰਿਹਾ ਕਿ ਅਸੀਂ ਸਕਾਲਰਸ਼ਿਪ ਦੇ ਪੈਸੇ ਪੰਜਾਬ ਨੂੰ ਦੇ ਦਿੱਤੇ ਨੇ ਤੇ ਪੰਜਾਬ ਸਰਕਾਰ ਨੇ ਇਸ ਪੈਸੇ ਨੂੰ ਹੋਰ ਕੰਮਾਂ 'ਚ ਖਰਚ ਕਰ ਦਿੱਤੇ। ਇਹ ਦੋ ਇਸ਼ੂ ਵੱਡੇ ਇਸ਼ੂ ਨੇ ਜਿਹੜੇ ਦੁਆਬਾ ਦੇ ਦਲਿਤਾਂ ਦੇ ਨੇ ਤੇ ਇਸ ਵਾਰ ਚੁਣਾਵ 'ਚ ਮੁੱਦਾ ਬਣਨਗੇ।
ਦੁਆਬੇ ਤੋਂ ਬਾਅਦ ਗੱਲ ਮਾਲਵੇ ਦੇ ਦਲਿਤਾਂ ਦੀ। ਮਾਲਵੇ ਦੇ ਵਿੱਚ ਵਿਧਾਨ ਸਭਾ ਦੀਆਂ ਪੈਂਹਠ ਸੀਟਾਂ ਨੇ। ਇਸ ਲਈ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਇਹ ਖਿੱਤਾ ਸਭ ਤੋਂ ਅਹਿਮ ਹੈ। ਪੈਂਹਠ ਦੇ ਵਿੱਚੋਂ ਉੱਨੀ ਸੀਟਾਂ ਰਿਜ਼ਰਵ ਨੇ। ਮੌਜੂਦਾ ਵੇਲੇ ਚੌਦਾਂ ਅਕਾਲੀ ਦਲ ਕੋਲ, ਜਦਕਿ ਪੰਜ ਕਾਂਗਰਸ ਕੋਲ ਨੇ। ਮਾਲਵੇ ਦੇ ਵਿੱਚ ਦਲਿਤ ਆਰਥਿਕ ਪੱਖੋਂ ਬਹੁਤੇ ਚੰਗੇ ਨਹੀਂ। ਜ਼ਿਆਦਾਤਰ ਦਲਿਤ ਅਜੇ ਖੇਤਾਂ ਵਿੱਚ ਮਜ਼ਦੂਰ ਜਾਂ ਫਿਰ ਸੀਰੀ ਦਾ ਕੰਮ ਕਰਦੇ ਨੇ। ਉਦਯੋਗਾਂ ਦੇ ਕਾਰਨ ਕੁਝ ਨੌਕਰੀ ਪੇਸ਼ਾ ਵੀ ਬਣੇ, ਪਰ ਦਲਿਤਾਂ ਦੀ ਇੱਕ ਵੱਡੀ ਆਬਾਦੀ ਇਸ ਵੇਲੇ ਮਾਲਵੇ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਰ ਰਹੀ ਹੈ,
ਪੰਜਾਬ ਸਰਕਾਰ ਮੁਰਦਾਬਾਦ।
ਜਿਸ ਦੇ ਵਿੱਚ ਸ਼ਾਮਲਾਟ, ਨਜ਼ੂਲ ਅਤੇ ਪੰਚਾਇਤੀ ਜ਼ਮੀਨਾਂ ਦੀ ਪ੍ਰਾਪਤੀ ਲਈ ਵੱਡੇ ਪੱਧਰ ਤੇ ਪਿਛਲੇ ਕਈ ਸਾਲਾਂ ਤੋਂ ਦਲਿਤ ਲੜਾਈ ਲੜ ਰਹੇ ਨੇ। ਕਾਨੂੰਨ ਦੇ ਮੁਤਾਬਕ ਇਹਨਾਂ ਜ਼ਮੀਨਾਂ ਦਾ ਇੱਕ ਵੱਡਾ ਹਿੱਸਾ ਠੇਕੇ ਦੇ ਉੱਤੇ ਦਲਿਤਾਂ ਨੂੰ ਦਿੱਤਾ ਜਾਣਾ ਚਾਹੀਦਾ ਸੀ, ਪਰ ਸਰਕਾਰੀ ਮਿਲੀ ਭੁਗਤ ਕਾਰਨ ਉੱਚੀਆਂ ਜਾਤਾਂ ਅਤੇ ਵੱਡੇ ਜ਼ਿਮੀਂਦਾਰਾਂ ਨੇ ਇਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ। ਜ਼ਮੀਨ ਪ੍ਰਾਪਤੀ ਦੇ ਲਈ ਦਲਿਤਾਂ ਦੀ ਇੱਥੇ ਹੋਈ ਇਕਜੁੱਟਤਾ ਉਹਨਾਂ ਨੂੰ ਸਿਆਸੀ ਪੱਧਰ ਤੇ ਵੀ ਵੱਡਾ ਫਾਇਦਾ ਦੇ ਸਕਦੀ ਹੈ। ਆਉਂਦੀਆਂ ਵਿਧਾਨ ਸਭਾ ਚੋਣਾਂ ਵਿੱਚ ਮਾਲਵੇ ਦੇ ਦਲਿਤਾਂ ਦੇ ਲਈ ਇਹ ਇੱਕ ਅਹਿਮ ਮੁੱਦਾ ਹੋਵੇਗਾ। ਮਾਲਵੇ ਦੇ ਵਿੱਚ ਵੱਡੀ ਗਿਣਤੀ ਦਲਿਤ ਪਿੰਡਾਂ ਦੇ ਵਿੱਚ ਵਸਦੇ ਨੇ, ਇਸ ਲਈ ਇੱਥੇ ਵੀ ਡੇਰਿਆਂ ਦਾ ਚੰਗਾ ਖਾਸਾ ਅਸਰ ਹੈ।
ਕਿਸੇ ਵੀ ਆਗੂਆਂ ਨੇ ਸਾਡੇ ਦਲਿਤਾਂ ਬਾਰੇ ਕਿਸੇ ਨੇ ਵੀ ਹੱਕ ਹੱਕ ਦਾ ਨਾਰਾ ਔਰ ਸਾਡੇ ਦੁੱਖਾਂ ਤਕਲੀਫਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸਮੇਂ-ਸਮੇਂ ਤੇ ਆ ਕੇ ਸਾਨੂੰ ਲਾਰੇ ਲੱਪੇ ਲਾਉਂਦੇ ਰਹੇ ਔਰ ਸਾਨੂੰ ਵੱਡੀਆਂ ਵੱਡੀਆਂ ਆਸਾਂ ਤੇ ਉਮੀਦਾਂ ਦਰਸਾ ਕੇ ਆਪਣਾ ਉੱਲੂ ਸਿੱਧਾ ਕਰਕੇ ਜਾਂਦੇ ਰਹੇ।
ਆਖਿਰ ਦੇ ਵਿੱਚ ਗੱਲ ਮਾਝੇ ਦੀ। ਮਾਝੇ ਦੇ ਵਿੱਚ ਵਿਧਾਨ ਸਭਾ ਦੀਆਂ ਸਤਾਈ ਸੀਟਾਂ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਰਿਜ਼ਰਵ ਨੇ। ਇਹਨਾਂ ਵਿੱਚੋਂ ਮੌਜੂਦਾ ਵੇਲੇ ਚਾਰ ਅਕਾਲੀ ਦਲ ਕੋਲ, ਦੋ ਕਾਂਗਰਸ ਤੇ ਇੱਕ ਬੀਜੇਪੀ ਦੇ ਕੋਲ ਹੈ। ਮਾਝੇ ਦੇ ਵਿੱਚ ਦਲਿਤਾਂ ਦੀ ਆਰਥਿਕ ਹਾਲਤ ਬਾਕੀ ਦੇ ਦੋਵਾਂ ਖਿੱਤਿਆਂ ਦੇ ਨਾਲੋਂ ਜ਼ਿਆਦਾ ਬਦਤਰ ਹੈ ਤੇ ਇਸ ਦੀ ਵਜ੍ਹਾ ਹੈ ਇਸ ਇਲਾਕੇ ਦਾ ਸਰਹੱਦੀ ਹੋਣਾ। ਮਾਝੇ ਦੇ ਦਲਿਤਾਂ ਦੇ ਕੋਲ ਜ਼ਮੀਨਾਂ ਜਾਂ ਤਾਂ ਬਹੁਤ ਘੱਟ ਨੇ ਜਾਂ ਫਿਰ ਹੈ ਹੀ ਨਹੀਂ, ਤੇ ਜਿਨ੍ਹਾਂ ਕੋਲ ਜ਼ਮੀਨ ਹੈ ਉਹਨਾਂ ਦੇ ਵਿੱਚ ਫਸਲਾਂ ਦੀ ਪੈਦਾਵਾਰ ਵੀ ਕੋਈ ਵਧੇਰੇ ਨਹੀਂ ਹੁੰਦੀ।
ਜਿਹੜਾ ਸਾਡਾ ਮਾਝੇ ਦਾ ਇਲਾਕਾ ਹੈ, ਮਾਝੇ ਦਾ ਇਲਾਕਾ ਬਾਰਡਰ ਏਰੀਆ ਹੋਣ ਕਾਰਨ, ਗਰੀਬੀ ਹੋਣ ਕਾਰਨ, ਜ਼ਿਆਦਾ ਪੈਦਾਵਾਰ ਨਾ ਹੋਣ ਕਾਰਨ, ਦਰਿਆਵਾਂ ਦੀ ਮਾਰ ਹੈ, ਬਟਾਲਾ ਤੋਂ ਲੈ ਕੇ ਗੁਰਦਾਸਪੁਰ, ਪਠਾਨਕੋਟ ਦਾ ਉਹ ਸਾਰਾ ਏਰੀਆ ਜਿਹੜਾ ਹੈ, ਤਾਂ ਉੱਥੇ ਦੇ ਦਲਿਤ ਦੀ ਹਾਲਤ ਉਹਨਾਂ ਤੋਂ ਵੀ ਬਦਤਰ ਹੈ। ਉਹਨਾਂ ਤੋਂ ਵੀ ਮਤਲਬ ਗਰੀਬੀ, ਲਾਚਾਰੀ, ਬਿਮਾਰੀ, ਇਹ ਇੱਕ ਇਕਨੋਮਿਕ ਕੰਡੀਸ਼ਨ ਜਿਹੜੀ ਹੈ ਉਹ ਬਣਦੀ ਹੈ ਪੰਜਾਬ ਦੇ ਦਲਿਤ।
ਅਕਾਲੀ ਦਲ ਦੇ ਵੱਲੋਂ ਐਲਾਨੀ ਗਈ ਆਟਾ ਦਾਲ ਸਕੀਮ ਦਲਿਤ ਵੋਟ ਹਾਸਲ ਕਰਨ ਦੇ ਵਿੱਚ ਪਾਰਟੀ ਲਈ ਕਾਫੀ ਫਾਇਦੇਮੰਦ ਸਾਬਤ ਹੋਈ ਸੀ। ਦਲਿਤਾਂ ਦੇ ਖਿਲਾਫ ਅਪਰਾਧ ਦੇ ਵੀ ਕਈ ਮਾਮਲੇ ਸਾਹਮਣੇ ਆਏ ਸਨ, ਜਿਨ੍ਹਾਂ ਨਾਲ ਸਰਕਾਰ ਦੇ ਅਕਸ ਨੂੰ ਢਾਹ ਲੱਗੀ। ਪੰਜਾਬ ਦੇ ਵਿੱਚ ਦਲਿਤਾਂ ਖਿਲਾਫ ਅਪਰਾਧ ਅਤੇ ਧੱਕੇਸ਼ਾਹੀ ਦੇ ਮਾਮਲੇ ਵੀ ਦੋ ਹਜ਼ਾਰ ਸਤਾਰਾਂ ਚੋਣਾਂ ਦੇ ਵਿੱਚ ਅਹਿਮ ਮੁੱਦੇ ਰਹਿਣਗੇ। ਇਹਨਾਂ ਦੇ ਵਿੱਚ ਅਬੋਹਰ ਦਾ ਭੀਮ ਟਾਂਕ ਕਤਲ ਕੇਸ, ਜਿਸ ਦੇ ਵਿੱਚ ਦਲਿਤ ਭਾਈਚਾਰੇ ਨਾਲ ਸੰਬੰਧਿਤ ਇੱਕ ਨੌਜਵਾਨ ਦੇ ਦੋਵੇਂ ਹੱਥ ਅਤੇ ਪੈਰ ਵੱਢ ਦਿੱਤੇ ਗਏ ਸਨ ਤੇ ਇਸ ਵਿੱਚ ਇਲਜ਼ਾਮ ਵੀ ਸੱਤਾਧਾਰੀ ਪਾਰਟੀ ਦੇ ਇੱਕ ਆਗੂ ਤੇ ਹੀ ਲੱਗੇ ਸਨ। ਇਸ ਤੋਂ ਇਲਾਵਾ ਮੋਗਾ ਦੇ ਵਿੱਚ ਚੱਲਦੀ ਬੱਸ ਵਿੱਚੋਂ ਸੁੱਟੀ ਗਈ ਇੱਕ ਕੁੜੀ ਦੀ ਮੌਤ ਵੀ ਇੱਕ ਅਹਿਮ ਮੁੱਦਾ ਰਹੇਗੀ।
ਦੇਖੋ ਜੀ, ਅਸੀਂ ਪਿਛਲੇ ਅਗਰ ਦੇਖਿਆ ਜਾਏ, ਸਰਕਾਰ ਦੀ ਕਾਰਗੁਜ਼ਾਰੀ ਦੇਖੀ ਜਾਏ ਔਰ ਸਾਡੇ ਵੋਟ ਬੈਂਕਾਂ ਦੇ ਹਿਸਾਬ ਨਾਲ ਸਾਡੇ ਹੱਕ ਵੀ ਬਹੁਤ ਬਣਦੇ ਨੇ। ਅਤੇ ਔਰ ਅਗਰ ਇਹ ਸਰਕਾਰ ਦੀ ਕਾਰਗੁਜ਼ਾਰੀ ਦੇਖੀ ਜਾਏ ਤਾਂ ਬਾਦਲ ਸਰਕਾਰ ਟੋਟਲੀ ਤੌਰ 'ਤੇ ਐਂਟੀ ਦਲਿਤ ਸਾਬਤ ਹੋਈ ਆ। ਜਦੋਂ ਵੀ ਸੈਂਟਰ ਤੋਂ ਫੰਡ ਆਉਂਦੇ ਨੇ, ਇਹ ਉਹ ਹਮੇਸ਼ਾ ਉਹਨਾਂ ਨੂੰ ਖੁਰਦ ਬੁਰਦ ਕਰਦੀ ਰਹੀ ਆ, ਇੱਧਰ ਉੱਧਰ ਯੂਜ਼ ਕਰਦੀ ਰਹੀ ਆ, ਉਹ ਸਾਡੇ ਤੱਕ ਨਹੀਂ ਪਹੁੰਚਦੇ ਰਹੇ।
ਅਸੀਂ ਸਰਕਾਰ ਨੂੰ ਤਾਂ ਬੇਨਤੀ ਹੀ ਕਰਾਂਗੇ ਬਈ ਜੇ ਆਉਣ ਵਾਲੇ ਸਮੇਂ 'ਚ ਤੁਸੀਂ ਰਾਜ ਚਾਹੁੰਦੇ ਆ, ਬਈ ਆਪਣਾ ਤੀਸਰੀ ਵਾਰ ਸਰਕਾਰ ਲਿਆਉਣੀ ਚਾਹੁੰਦੇ, ਤਾਂ ਫਿਰ ਇਹਨਾਂ ਦਲਿਤਾਂ ਦਾ, ਸ਼ੂਦਰਾਂ ਦਾ ਖਿਆਲ ਰੱਖਣਾ ਪੈਣਾ। ਕਿਸੇ ਦੀ ਚੱਕ 'ਚ ਆ ਕੇ ਕੋਈ ਇਦਾਂ ਦਾ ਕੰਮ ਨਾ ਕਰ ਬੈਠਿਓ ਜਿਹਦੇ ਨਾਲ ਨੁਕਸਾਨ ਹੋਵੇ।
ਦੂਜੇ ਪਾਸੇ ਕਾਂਗਰਸ ਦੀ ਸਮੱਸਿਆ ਆਪਣੇ ਹੀ ਦਲਿਤ ਆਗੂਆਂ ਦੀ ਆਪਸੀ ਫੁੱਟ ਹੈ।
ਵਾਲਮੀਕ ਮਜ਼੍ਹਬੀਆਂ ਨੂੰ ਮਾਰ ਕੇ ਰਾਜ ਸਭਾ ਲੈਣ ਵਾਲੇ ਹੋਏ ਕਾਹਦਾ ਇਨਸਾਫ ਹੈ?
ਹੰਸਰਾਜ ਹੰਸ ਦੀ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋਂ ਤੇ ਵਿਧਾਇਕ ਦਲ ਦੇ ਨੇਤਾ ਚਰਨਜੀਤ ਸਿੰਘ ਚੰਨੀ ਦੇ ਨਾਲ ਲੜਾਈ ਖੁਦ ਕਾਂਗਰਸ ਦੀ ਸਟੇਜ ਤੋਂ ਜਗ ਜ਼ਾਹਿਰ ਹੋਈ। ਇਹ ਝਗੜਾ ਮਹਿਜ਼ ਦੋ ਆਗੂਆਂ ਦਾ ਨਹੀਂ, ਬਲਕਿ ਦੋ ਦਲਿਤ ਭਾਈਚਾਰਿਆਂ ਬਾਲਮੀਕ ਅਤੇ ਰਵਿਦਾਸੀਆਂ ਦਾ ਵੀ ਸੀ।
ਮੈਂ ਕਿਸੇ ਭਾਈਚਾਰੇ ਦੇ ਨਹੀਂ ਖਿਲਾਫ, ਮੈਂ ਇੱਕ ਖਾਸ ਤਰ੍ਹਾਂ ਦੀ ਸੋਚ ਦੇ ਖਿਲਾਫ ਬੋਲਿਆ ਸੀ ਕਿ ਜਿਹੜੀ ਪਾਰਟੀ ਇੰਨਾ ਕੁਝ ਦਿੰਦੀ ਹੈ, ਉਹਨੂੰ ਤੁਸੀਂ ਕਹਿ ਰਹੇ ਸਾਨੂੰ ਸਾਨੂੰ ਜੀ ਪ੍ਰਧਾਨ ਬਣਾ ਕੇ ਵੀ ਸਾਡੇ ਪੱਲੇ ਕੁਝ ਨਹੀਂ, ਵਜ਼ੀਰ ਬਣਾਇਆ ਸਾਡੇ ਪੱਲੇ ਕੁਝ ਨਹੀਂ। ਮੈਂ ਉਸ ਲੀਡਰ ਦੇ ਖਿਲਾਫ ਸਪੈਸ਼ਲੀ ਸੀਗਾ ਜਿਹੜਾ ਕਿਸੇ ਹੋਰ ਨੂੰ ਅੱਗੇ ਹੀ ਨਹੀਂ ਆਉਣ ਦੇ ਰਿਹਾ ਨਵੇਂ ਨੂੰ।
ਦਲਿਤ ਭਾਈਚਾਰੇ ਦੀ ਆਵਾਜ਼ ਕਹਾਉਣ ਵਾਲੀ ਬਸਪਾ ਦਾ ਪੰਜਾਬ ਦੇ ਵਿੱਚ ਆਧਾਰ ਕਿਸੇ ਤੋਂ ਵੀ ਨਹੀਂ ਲੁਕਿਆ। ਉੱਨੀ ਸੌ ਬਾਨਵੇਂ ਦੇ ਵਿੱਚ ਸੂਬੇ ਦੀਆਂ ਬਾਰਾਂ ਫੀਸਦ ਵੋਟਾਂ ਹਾਸਲ ਕਰਨ ਵਾਲੀ ਇਸ ਪਾਰਟੀ ਦਾ ਵੋਟ ਫੀਸਦ ਉਸ ਤੋਂ ਬਾਅਦ ਲਗਾਤਾਰ ਘਟਦਾ ਹੀ ਜਾ ਰਿਹਾ ਹੈ। ਪੰਜਾਬ ਦੇ ਵਿੱਚ ਦਲਿਤ ਵੋਟ ਬੈਂਕ ਤੇ ਜੇਕਰ ਕੋਈ ਸਭ ਤੋਂ ਵਧੇਰੇ ਸੰਨ੍ਹ ਲਾਵੇਗਾ ਤਾਂ ਉਹ ਹੈ ਆਮ ਆਦਮੀ ਪਾਰਟੀ। ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਦਲਿਤਾਂ ਦਾ ਚੰਗਾ ਸਮਰਥਨ ਮਿਲਿਆ ਸੀ। ਹਾਲਾਂਕਿ ਪੰਜਾਬ ਦੇ ਦਲਿਤਾਂ ਦੇ ਮੁੱਦਿਆਂ ਬਾਰੇ ਆਮ ਆਦਮੀ ਪਾਰਟੀ ਕੀ ਸੋਚਦੀ ਹੈ, ਇਸ ਬਾਰੇ ਕੁਝ ਵੀ ਸਪਸ਼ਟ ਨਹੀਂ ਕੀਤਾ ਗਿਆ। ਪਰ ਆਉਂਦੇ ਦਿਨਾਂ ਦੇ ਵਿੱਚ ਪਾਰਟੀ ਦਲਿਤਾਂ ਦੇ ਲਈ ਵੱਖ ਤੋਂ ਮੈਨੀਫੈਸਟੋ ਜਾਰੀ ਕਰਨ ਜਾ ਰਹੀ ਹੈ।
ਦੇਖੋ, ਸਭ ਨਾਲੋਂ ਬੜਾ ਮੈਨੀਫੈਸਟੋ ਹੈ ਸੰਵਿਧਾਨ। ਮੇਰੇ ਖਿਆਲ 'ਚ ਉਹਨਾਂ ਬੜਾ ਮੈਨੀਫੈਸਟੋ ਕੀ ਹੋ ਸਕਦਾ? ਤੁਸੀਂ ਸੰਵਿਧਾਨ ਤੇ ਬਾਹਰ ਤਾਂ ਜਾ ਨਹੀਂ ਸਕਦੇ। ਸੰਵਿਧਾਨ ਤੁਹਾਨੂੰ ਸਭ ਕੁਝ ਕਹਿੰਦਾ, ਉਹਦੇ ਮੁਤਾਬਕ ਕਹੋ ਵੀ ਅਸੀਂ ਆਹ ਕਰਾਂਗੇ। ਆਪਣਾ ਇਹ ਦੱਸੋ। ਦੇਖੋ, ਕਹਿਣਾ ਤਾਂ ਸਾਰੇ ਕਹੀ ਜਾਂਦੇ, ਕਰਦੇ ਨਹੀਂ ਨਾ।
ਪੰਜਾਬ ਦੇ ਦਲਿਤਾਂ ਦੇ ਲਈ ਇੱਕ ਵੱਡਾ ਮੁੱਦਾ ਉਹਨਾਂ ਦੀ ਪਹਿਚਾਣ ਦਾ ਵੀ ਸੀ। ਪਹਿਲਾਂ ਇਸ ਪਹਿਚਾਣ ਨੂੰ ਲੈ ਕੇ ਝਿਜਕ ਸੀ, ਸਮਾਜਿਕ ਤੌਰ ਤੇ ਪਿਛੜੇ ਤੇ ਨੀਵੇਂ ਹੋਣ ਦੀ ਮਾਨਸਿਕਤਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਦਲਿਤ ਆਪਣੀ ਪਹਿਚਾਣ ਨੂੰ ਸਮਾਜਿਕ ਤੌਰ ਤੇ ਪ੍ਰਵਾਨਿਤ ਕਰਨ ਲੱਗੇ ਨੇ ਤੇ ਇਹ ਬਦਲਾਅ ਪੰਜਾਬੀ ਗੀਤਾਂ ਦੇ ਵਿੱਚ ਵੀ ਵੇਖਿਆ ਜਾ ਸਕਦਾ ਹੈ।
ਗੱਡੀ ਉੱਤੇ ਅਣਖੀ ਚਮਾਰ ਲਿਖਵਾਇਆ, ਡੱਬ ਵਿੱਚ ਪਿਸਤਲ ਲੰਡਨੋਂ ਮੰਗਾਇਆ। ਹਰ ਵੇਲੇ ਅਸੀਂ ਰਹੀਦਾ ਤਿਆਰ, ਨੀ ਕਿਹੜਾ ਪੰਗਾ ਲੈ ਲੂ, ਨੀ ਕਿਹੜਾ ਪੰਗਾ ਲੈ ਲੂ।
ਹੁੰਦੇ ਅਸਲੇ ਦੇ ਨਾਲੋਂ ਵੱਧ ਡੇਂਜਰ ਚਮਾਰ, ਇਹ ਤਾਂ ਅਸਲੇ ਦੇ ਨਾਲੋਂ ਵੱਧ ਡੇਂਜਰ ਚਮਾਰ ਹੈਗੇ, ਅਸਲੇ ਦੇ ਨਾਲੋਂ ਵੱਧ ਡੇਂਜਰ ਚਮਾਰ।
ਦਲਿਤ ਵੋਟਰਾਂ ਦੇ ਉੱਤੇ ਹਰ ਪਾਰਟੀ ਦੀ ਅੱਖ ਹੈ। ਪੰਜਾਬ ਦੇ ਵਿੱਚ ਬੱਤੀ ਫੀਸਦ ਦਲਿਤ ਆਬਾਦੀ ਹੋਣ ਦੇ ਬਾਵਜੂਦ ਇਹ ਪੂਰੀ ਤਰ੍ਹਾਂ ਕਦੇ ਵੀ ਇੱਕ ਪਾਰਟੀ ਦੇ ਨਾਲ ਨਹੀਂ ਤੁਰੇ। ਆਮ ਤੌਰ ਤੇ ਦਲਿਤ ਵੋਟਰ ਅਕਾਲੀ ਦਲ ਤੇ ਕਾਂਗਰਸ ਦੇ ਵਿੱਚ ਹੀ ਵੰਡਿਆ ਰਿਹਾ। ਵਿੱਚ ਵਿਚਾਲੇ ਬਸਪਾ ਨੇ ਇਹਨਾਂ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਵਧੇਰੇ ਕਾਮਯਾਬ ਨਾ ਹੋ ਸਕੀ। ਇਸ ਵਾਰ ਦੇ ਹਾਲਾਤ ਕੁਝ ਵੱਖ ਨੇ, ਕਿਉਂਕਿ ਮੈਦਾਨ ਵਿੱਚ ਆਮ ਆਦਮੀ ਪਾਰਟੀ ਵੀ ਹੈ, ਜਿਸ ਨੂੰ ਦਿੱਲੀ ਵਿੱਚ ਦਲਿਤਾਂ ਦੀ ਇੱਕ ਵੱਡੀ ਆਬਾਦੀ ਦਾ ਸਮਰਥਨ ਮਿਲਿਆ ਸੀ। ਦੁਆਬੇ ਦੇ ਵਿੱਚ ਦਲਿਤਾਂ ਦਾ ਇੱਕ ਵੱਡਾ ਮੁੱਦਾ ਵਿਆਨਾ ਕਾਂਡ ਤੋਂ ਬਾਅਦ ਉਹਨਾਂ ਤੇ ਲਾਇਆ ਗਿਆ ਸੋਲਾਂ ਸੌ ਕਰੋੜ ਦਾ ਜੁਰਮਾਨਾ ਰਹੇਗਾ। ਦੁਆਬੇ ਦੇ ਦਲਿਤ ਉਸ ਪਾਰਟੀ ਦੇ ਨਾਲ ਤੁਰ ਸਕਦੇ ਨੇ ਜੋ ਇਸ ਦੇ ਹੱਲ ਵੱਲ ਕਦਮ ਵਧਾਏਗੀ। ਉੱਥੇ ਹੀ ਮਾਲਵੇ ਦੇ ਵਿੱਚ ਜ਼ਮੀਨ ਪ੍ਰਾਪਤੀ ਤੇ ਮਾਝੇ ਵਿੱਚ ਗੁਰਬਤ ਤੋਂ ਮੁਕਤੀ ਮੁੱਖ ਮੁੱਦੇ ਹੋਣਗੇ।